ਇਹ ਜਿਹੜੀ ਵੀਡੀਓ ਤੁਸੀਂ ਦੇਖ ਰਹੇ ਹੋ ਨੌਜਵਾਨ ਦੀ, ਇਹ ਜਲੰਧਰ ਦੀ ਦੱਸੀ ਜਾ ਰਹੀ ਆ ਤੇ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਆ। ਪੰਜਾਬ ਪੁਲਿਸ ਦੀ ਗੱਡੀ ਆ ਕੇ ਇਸ ਦੀ ਗੱਡੀ ਦੇ ਅੱਗੇ ਰੁਕ ਜਾਂਦੀ ਹੈ ਤੇ ਇਸ ਤੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੰਦੀ ਹੈ। ਕਿਤੇ ਨਾ ਕਿਤੋਂ ਇਹ ਜਾਨ ਬਚਾ ਕੇ ਭੱਜ ਜਾਂਦਾ ਆ, ਫਿਰ ਆਪਣੀ ਇੱਕ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਸ਼ੇਅਰ ਕਰਦਾ ਹੈ। ਕਹਿੰਦਾ ਮੇਰਾ ਤਾਂ ਕੋਈ ਕਸੂਰ ਹੀ ਨਹੀਂ, ਮੇਰੇ ਤੇ ਕਿਉਂ ਹਮਲਾ ਕੀਤਾ ਪੰਜਾਬ ਪੁਲਿਸ ਨੇ, ਇਹ ਕਹਿੰਦਾ ਹੈ ਨੌਜਵਾਨ। ਬਾਕੀ ਪੂਰੀ ਗੱਲਬਾਤ ਸੁਣੋ। ਇਹ ਨੌਜਵਾਨ ਦੀ ਵੀਡੀਓ ਸੋਸ਼ਲ ਮੀਡੀਆ ਤੇ ਅੱਗ ਵਾਂਗੂ ਵਾਇਰਲ ਹੋ ਰਹੀ ਆ। ਕੀ ਕਹਿ ਰਿਹਾ ਇਹ ਨੌਜਵਾਨ?
ਮੇਰਾ ਨਾਮ ਵਰਿੰਦਰ ਸਿੰਘ, ਪੁੱਤਰ ਰਿਸ਼ਪਾਲ ਸਿੰਘ, ਵਾਸੀ ਕਾਲਾ ਬੱਕਰਾ। ਮੈਂ ਨਾ ਆਪਣੇ ਘਰੋਂ ਵੀਰ ਆਪਣੇ ਜਾਣੀ ਕਿ ਨਿਕਲਣ ਡਿਆ ਸੀਗਾ, ਰਾਸਤੇ ਦੇ ਵਿੱਚ ਪੁਲਿਸ ਵਾਲਿਆਂ ਨੇ ਰੋਕ ਕੇ ਮੇਰੇ ਮੂਹਰੇ ਗੱਡੀ ਲਾਈ ਆ। ਗੱਡੀ ਲਾ ਕੇ ਮੈਨੂੰ ਨਹੀਂ ਪਤਾ ਮੇਰੇ ਵੱਲ ਨੂੰ ਆਉਣ ਲੱਗ ਪਏ ਆ, ਫਾਇਰ ਕੀਤਾ ਦੋ ਵਾਰੀ ਬਿਨਾਂ ਕਿਸੇ ਗੱਲ ਤੋਂ। ਮੈਂ ਡਰਦੇ ਨੇ ਗੱਡੀ ਪਿੱਛੇ ਨੂੰ ਕੀਤੀ ਆ, ਬੈਕ ਕਰਕੇ ਭਜਾਈ ਆ। ਭਜਾਉਣ ਤੋਂ ਬਾਅਦ ਗੱਡੀ ਸਿੱਧੀ ਕਰਕੇ ਜਦੋਂ ਮੈਂ ਕੀਤੀ ਆ ਤਾਂ ਇੱਕ ਫਾਇਰ ਹੀ ਨਹੀਂ ਮਾਰਿਆ ਜੀ, ਇਹ ਉਹ ਮੇਰੀ ਬਾਂਹ ਦੇ ਵਿੱਚ ਲੱਗਾ ਵਾ। ਮੈਂ ਆਪਣੀ ਬਾਂਹ ਬੰਨੀ ਹੋਈ ਆ, ਆ ਬਾ ਬਲੱਡ ਦੇ ਲਓ ਜੀ ਵਿੱਚ ਆ। ਮੈਂ ਕੁਛ ਕੋਈ ਗਲਤ ਕੰਮ ਨਹੀਂ ਕੀਤਾ, ਕੋਈ ਕੁਛ ਨਹੀਂ। ਇਹਨੇ ਮੇਰੇ ਬਾਂਹ ਦੇ ਵਿੱਚ ਨਜਾਇਜ਼ ਗੋਲੀ ਮਾਰੀ। ਮੇਰੇ ਮਾਤਾ ਵਾ ਘਰੇ, ਠੀਕ ਹੈ ਜੀ, ਮੇਰਾ ਘਰ ਬਰਬਾਦ ਕਰ ਦਿੱਤਾ ਜੀ ਇਹਨੇ। ਜੇ ਮੈਂ ਗਲਤ ਹੋਵਾਂ ਜਾਂ ਕੁਝ ਵੀ ਮੈਂ ਗਲਤ ਕੀਤਾ ਹੋਵੇ ਤਾਂ ਮੈਂ ਉਸ ਚੀਜ਼ ਦਾ ਦੇਣਦਾਰ ਆ ਜੀ। ਮੈਂ ਕੁਛ ਵੀ ਗਲਤ ਨਹੀਂ ਕੀਤਾ। ਮੈਨੂੰ ਨਹੀਂ ਪਤਾ ਇਹ ਨਹੀਂ ਮੇਰੇ ਤੇ ਕਿਉਂ ਮੇਰੇ ਉੱਤੇ ਚੜੇ ਪਏ ਆ। ਤਿੰਨ ਦਿਨ ਹੋ ਗਏ, ਚਾਰ ਦਿਨ ਮੈਨੂੰ ਫੋਨ ਕਰਦੇ ਡੇਲੀ, ਕਦੀ ਕਿਸੇ ਨੂੰ ਫੜਾ ਦੇ ਤੂੰ, ਕਦੀ ਕਿਸੇ ਨੂੰ ਫੜਾ ਦੇ। ਮੈਂ ਕਿਵੇਂ ਕਿਸੇ ਨੂੰ ਨਜਾਇਜ਼ ਫੜਾ ਦੇਵਾਂ? ਰੋਜ਼ ਇਹੀ ਕੰਮ ਵੀ ਤੂੰ ਕਿਸੇ ਨੂੰ ਫੜਾ ਦੇ। ਇੱਕ ਦਿਨ ਮੈਨੂੰ ਫੜ ਕੇ ਲੈ ਗਏ, ਉਦੋਂ ਚਲੋ ਮੈਨੂੰ ਘਰੇ ਛੱਡ ਗਏ ਸ਼ਾਮ ਨੂੰ, ਹਨਾ। ਅੱਜ ਮੈਨੂੰ ਫੇਰ ਫੜਨ ਆ ਗਏ।
ਸੋ ਇਸ ਵੀਡੀਓ ਦੇ ਬਾਰੇ ਤੁਸੀਂ ਕਹਿਣਾ ਚਾਹੋਗੇ, ਆਪਣੇ ਵਿਚਾਰ ਜ਼ਰੂਰ ਕਮੈਂਟ ਸੈਕਸ਼ਨ ਦੇ ਵਿੱਚ ਸਾਂਝੇ ਕਰਿਓ ਕਿ ਇਹ ਕਸੂਰਵਾਰ ਆ ਜਾਂ ਫਿਰ ਨਹੀਂ। ਤੁਹਾਨੂੰ ਕੀ ਲੱਗਦਾ ਇਸ ਮੁੰਡੇ ਦੀਆਂ ਗੱਲਾਂ ਤੋਂ, ਕਿ ਇਹ ਸੱਚ ਬੋਲ ਰਿਹਾ ਹੈ ਜਾਂ ਫਿਰ ਝੂਠ? ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਸਾਂਝੀ ਕਰਨਾ ਸਾਡਾ ਫਰਜ਼ ਸੀ, ਕਿਉਂਕਿ ਸੋਸ਼ਲ ਮੀਡੀਆ ਤੇ ਵੀਡੀਓ ਅੱਗ ਦੇ ਵਾਂਗੂ ਵਾਇਰਲ ਹੋ ਰਹੀ ਆ ਰੀਲਾਂ ਦੇ ਵਿੱਚ। ਸੋ ਮਿਲਦੇ ਹਾਂ ਹੋਰ ਅਪਡੇਟ ਲੈ ਕੇ ਪੰਜਾਬ ਤੋਂ ਰਿਲੇਟਡ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਜੇਕਰ ਤੁਸੀਂ ਫੇਸਬੁੱਕ ਤੇ ਵੀਡੀਓ ਦੇਖ ਰਹੇ ਹੋ ਤਾਂ ਸਾਡੇ ਫੇਸਬੁੱਕ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਧੰਨਵਾਦ।